ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਏਅਰ ਫੋਰਸ ਦੇ ਸਾਬਕਾ ਅਧਿਕਾਰੀ ਅਤੇ ਗਰੀਨ ਸਿਟੀ ਦੇ ਪ੍ਰਧਾਨ ਨਿਰਮਲ ਸਿੰਘ ਬੇਦੀ ਦੀ ਅਗਵਾਈ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਅਤੇ ਜੋ ਲੋਕ ਸ਼ਹੀਦ ਹੋਏ ਸਨ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਅਤੇ ਨਾਲ ਹੀ ਕੇਂਦਰ ਸਰਕਾਰ ਤੋਂ ਅਪੀਲ ਕੀਤੀ ਗਈ ਕਿ ਉਹ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਵੇ। ਇਸ ਮੌਕੇ ਉਹਨਾਂ ਦੇ ਨਾਲ ਕੈਪਟਨ ਜਸਬੀਰ ਸਿੰਘ, ਸੂਬੇਦਾਰ ਮੁਖਤਿਆਰ ਸਿੰਘ, ਮਾਸਟਰ ਉਮਾ, ਕੁਲਵਿੰਦਰ ਸਿੰਘ, ਸੁਖਵਿੰਦਰ ਸਿੰਘ ਸਮੇਤ ਗਰੀਨ ਸਿਟੀ ਦੇ ਨਿਵਾਸੀ ਹਾਜ਼ਰ ਸਨ।
ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਸਰ, ਅੱਜ ਅਸੀਂ ਗਰੀਨ ਸਿਟੀ ਦੇ ਵਿੱਚ ਨਰਾਇਣਗੜ੍ਹ ਵਿਖੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਏ ਹਾਂ, ਜਿਨ੍ਹਾਂ ਨੂੰ 22 ਤਰੀਕ ਨੂੰ ਪਾਕਿਸਤਾਨ ਵੱਲੋਂ ਪਲਾਂਟਡ ਬੰਦਿਆਂ ਵੱਲੋਂ ਸ਼ਹੀਦ ਕੀਤਾ ਗਿਆ ਹੈ। ਸਾਡੀ ਗਰੀਨ ਸਿਟੀ ਦੇ ਵਿੱਚ ਸਾਬਕਾ ਫੌਜੀ, ਸਿਵਲੀਅਨ ਔਰ ਪੰਜਾਬ ਗੌਰਮੈਂਟ ਦੇ ਮੁਲਾਜ਼ਮ ਰਹਿੰਦੇ ਹਨ। ਅੱਜ ਬੱਚਿਆਂ ਦੇ ਵਿੱਚ ਇੱਕ ਸੰਦੇਸ਼ ਦੇਣ ਆਏ ਹਾਂ ਕਿ ਦੇਸ਼ ਵਾਸਤੇ ਆਪਣੀ ਸ਼ਕਤੀ ਇਕੱਠੀ ਹੋਣੀ ਚਾਹੀਦੀ ਹੈ। ਅਸੀਂ ਸਾਬਕਾ ਫੌਜੀ, ਮੇਰੀ 74 ਸਾਲ ਦੀ ਉਮਰ ਹੈ, ਮੈਂ ਹੁਣ ਵੀ ਤਿਆਰ ਬੈਠਾ, ਪਿੱਛੇ ਮੇਰੇ ਵੀਰ ਬੈਠੇ ਆ, ਅਸੀਂ ਬਾਰਡਰ ਤੇ ਲੜਨ ਨੂੰ ਤਿਆਰ ਬੈਠੇ ਹਾਂ।